YouTube channel Social Hub ਤੇ ਬਹੁਤ ਬਹੁਤ ਸਵਾਗਤ ਹੈ ਜੀ। ਬੇਨਤੀ ਹੈ ਕਿ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬੈਲ ਆਈਕਨ ਤੇ ਕਰੋ ਕਲਿੱਕ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਆਓ ਤੁਹਾਨੂੰ ਲੈ ਚੱਲਦੇ ਹਾਂ ਇੱਕ ਨਵੀਂ ਵੀਡੀਓ ਤੇ ਖਬਰ ਦੇ।
ਹਾਂਜੀ, ਸਾਰੇ ਵੀਰਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ ਸਾਡੇ YouTube channel Social Hub ਤੇ। ਦੋਸਤੋ, ਜੋ ਟਰਾਲੀ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਟਰਾਲੀ ਹੈ ਵਿਕਾਊ, ਬਿਲਕੁਲ ਨਵੀਂ ਟਰਾਲੀ ਜੋ ਕਿ ਅਸੀਂ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ। ਲੰਬਾਈ 11 ਫੁੱਟ, ਚੌੜਾਈ 6.5 ਫੁੱਟ, ਜੈਕ ਲੱਗਿਆ ਹੋਇਆ। ਟਰਾਲੀ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਜੋ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਟਰਾਲੀ ਦੀਆਂ ਚਾਰੇ ਸਾਈਡਾਂ ਤੋਂ। ਬਿੱਡਾਂ ਦੇ ਸਮੇਤ ਇਹ ਟਰਾਲੀ ਵਿਕਾਊ ਹੈ। ਜੋ ਵੀ ਵੀਰ ਇਹ ਟਰਾਲੀ ਲੈਣ ਦਾ ਚਾਹਵਾਨ ਹੋਵੇ ਤਾਂ ਵੀਡੀਓ ਥੱਲੇ ਡਿਸਕ੍ਰਿਪਸ਼ਨ ਦੇ ਵਿੱਚੋਂ ਤੁਸੀਂ Contact no ਇਹਨਾਂ ਵੀਰਾਂ ਦਾ ਪ੍ਰਾਪਤ ਕਰ ਸਕਦੇ ਹੋ, ਜਿਸ 'ਤੇ ਸੰਪਰਕ ਕਰਕੇ ਟਰਾਲੀ ਦੇ ਰੇਟ ਸੰਬੰਧਿਤ ਜਾਂ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਉਹ ਤੁਸੀਂ ਇਹਨਾਂ ਵੀਰਾਂ ਤੋਂ ਲੈ ਸਕਦੇ ਹੋ। Contact no ਇਹਨਾਂ ਵੀਰਾਂ ਦਾ ਦਿੱਤਾ ਹੋਇਆ ਵੀਡੀਓ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ, ਉੱਥੋਂ ਤੁਸੀਂ ਨੰਬਰ ਪ੍ਰਾਪਤ ਕਰ ਸਕਦੇ ਹੋ। ਟਰਾਲੀ ਦੀ ਬਾਡੀ ਤੁਸੀਂ ਦੇਖ ਸਕਦੇ ਹੋ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ। ਡਬਲ ਟਾਇਰ, ਜੈਕ ਲੱਗਿਆ ਹੋਇਆ। ਤਸਵੀਰਾਂ ਟਰਾਲੀ ਦੀਆਂ ਤੁਹਾਡੇ ਸਾਹਮਣੇ। ਰੇਟ 1,10,000 ਰੁਪਏ। ਜੋ ਵੀ ਵੀਰ ਟਰਾਲੀ ਲੈਣ ਦਾ ਚਾਹਵਾਨ ਹੋਵੇ ਤਾਂ ਇਹਨਾਂ ਵੀਰਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਜੋ ਤੁਹਾਨੂੰ ਦੱਸੇ ਗਏ ਨੇ ਫਿਕਸ ਨਹੀਂ ਨੇ, ਇਸ ਲਈ ਇਹਨਾਂ ਵੀਰਾਂ ਨਾਲ ਤੁਸੀਂ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹੋ। ਟਰਾਲੀ ਦੀ ਲੰਬਾਈ 11 ਫੁੱਟ, ਚੌੜਾਈ 6.5 ਫੁੱਟ, ਡਬਲ ਟਾਇਰ, ਜੈਕ ਲੱਗਿਆ ਹੋਇਆ ਤੇ ਹਾਲਤ ਟਰਾਲੀ ਦੀ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ। ਜੋ ਵੀ ਵੀਰ ਇਹ ਟਰਾਲੀ ਲੈਣ ਦਾ ਚਾਹਵਾਨ ਹੋਵੇ, ਇਹਨਾਂ ਵੀਰਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਰੇਟ ਸੰਬੰਧਿਤ ਜਾਂ ਕੋਈ ਵੀ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਉਹ ਤੁਸੀਂ ਲੈ ਸਕਦੇ ਹੋ। ਤਸਵੀਰਾਂ ਟਰਾਲੀ ਦੀਆਂ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ। ਧੰਨਵਾਦ ਜੀ।